ਬਾਬਾ ਆਖੇ ਹਾਜੀਆਂ, ਬਾਬਾ ਆਖੇ ਹਾਜੀਆਂ, ਸਾਡੇ ਨਾਲ ਕੰਮ ਕਰਨਾ ਵੀ ਬੜਾ ਔਖਾ ਹੈ। ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਦੋਨੋਂ ਰੋਈ। ਬਾਬਾ ਆਖੇ ਹਾਜੀਆਂ, ਬਾਬਾ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਦੋਨੋਂ ਰੋਈ। ਬਾਬਾ ਆਖੇ ਹਾਜੀਆਂ। ਪੁੱਛਣ ਗੱਲ ਈਮਾਨ ਦੇ, ਪੁੱਛਣ ਗੱਲ ਈਮਾਨ, ਪੁੱਛਣ ਗੱਲ ਈਮਾਨ ਦੇ, ਕਾਜੀ ਮੁੱਲਾ ਇਕੱਠੇ ਹੋਈ, ਕਾਜੀ ਮੁੱਲਾ ਇਕੱਠੇ ਹੋਈ। ਵੱਡਾ ਸਾਂਗ ਵਰਤਾਇਆ, ਵੱਡਾ ਸਾਂਗ
ਵਰਤਾਇਆ, ਵੱਡਾ ਵੱਡਾ
ਵੱਡਾ ਸਾਂਗ ਵਰਤਾਇਆ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੈ ਕੁਦਰਤ ਕੋਈ, ਲੱਖ ਨਾ ਸਕੈ ਕੁਦਰਤ ਕੋਈ। ਬਾਬਾ ਆਖੇ ਹਾਜੀਆਂ, ਬਾਬਾ ਬਾਬਾ ਆਖੇ ਹਾਜੀਆ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਏ, ਦੋਨੋਂ ਰੋਈ। ਬਾਬਾ ਆਖੇ ਹਾਜੀਆ, ਬਾਬਾ ਆਖੇ ਹਾਜੀਆ। ਪੁੱਛਣ ਫੋਲ ਕਿਤਾਬ ਨੂੰ, ਪੁੱਛਣ ਫੋਲ ਕਿਤਾਬ, ਪੁੱਛਣ ਫੋਲ ਕਿਤਾਬ ਨੂੰ, ਪੁੱਛਣ ਫੋਲ ਕਿਤਾਬ ਨੂੰ, ਪੁੱਛਣ ਫੋਲ ਕਿਤਾਬ ਨੂੰ, ਪੁੱਛਣ ਫੋਲ। ਮੈਂ ਵੱਡਾ ਕਿ ਉਹ ਵੱਡਾ ਹੈ? ਗੱਲ ਰੌਲਾ ਮੁੱਕਿਆ ਨਹੀਂ, ਰੌਲਾ ਹੋਰ ਵੱਧ ਗਿਆ ਹੈ। ਗੁਰਸੰਗਤ ਜੀ, ਹੁਣੇ ਭਾਈ ਸਾਹਿਬ ਜੀ ਨੇ, ਮਨਪ੍ਰੀਤ ਜੀ ਨੇ ਇੱਕ ਗੱਲ ਕਹੀ ਸੀ ਕਿ ਮਜ਼ਹਬਾਂ ਦੇ ਨਾਮ ਤੇ ਗੁਰਦੁਆਰੇ ਬਣ ਗਏ ਨੇ। ਇੱਕ ਵਾਰੀ ਗੱਜ ਕੇ ਆਖੋ ਸਤਨਾਮ। ਰੌਲਾ ਬੜਾ, ਇਤਨਾ ਰੌਲਾ। ਕਹਿੰਦੇ ਬਾਬਾ ਨਾਨਕ ਕੇ ਫਕੀਰ ਨਾਨਕ, ਇਹ ਜਿਹੜੀ ਤੇਰੇ ਹੱਥ ਵਿੱਚ ਕਿਤਾਬ ਹੈ ਨਾ, ਇਹਨੂੰ ਫੋਲ ਕੇ ਦੱਸ ਕਿ ਇਹਦੇ 'ਚ ਹਿੰਦੂ ਬਾਰੇ ਚੰਗਾ ਲਿਖਿਆ ਹੈ ਕਿ ਮੁਸਲਮਾਨ ਬਾਰੇ ਚੰਗਾ ਲਿਖਿਆ ਹੈ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਗੁਰਸੰਗਤ ਜੀ, ਮੈਨੂੰ ਖਿਮਾ ਕਰਨੀ, ਅੱਜ ਹਰ ਮਨੁੱਖ ਦੁਨੀਆ ਦੀ ਨਿਗਾਹ ਵਿੱਚ ਧਾਰਮਿਕ ਹੈ। ਕਿਆ ਕੋਈ ਹੱਥ ਖੜਾ ਕਰਕੇ ਦੱਸੇਗਾ ਜਿਹੜਾ ਆਪਣੀ ਨਿਗਾਹ ਵਿੱਚ ਧਾਰਮਿਕ ਹੋਵੇ? ਡਜ਼ਨਟ ਨੋ, ਕੋਈ ਨਹੀਂ। ਬੰਦਾ ਬੇਅੰਤ ਗੁਨਾਹ ਕਰਕੇ ਉਹ ਸਾਰੀ ਜ਼ਿੰਦਗੀ ਗੁਨਾਹ ਹੀ ਕਰੀ ਜਾਂਦਾ, ਮਾਫ ਕਰਨਾ, ਰੱਜਦਾ ਨਹੀਂ। ਸਿਰਫ 84 ਲੱਖ ਜੂਨਾਂ ਵਿੱਚੋਂ ਇੱਕ ਜੋਨ ਮਨੁੱਖ ਦੀ ਹੈ, ਜਿਹਨੂੰ ਇਹ ਮਨੁੱਖਾ ਦੇਹੀ ਸੀ। ਕਾਹਦੇ ਲਈ? ਪਰਮਾਤਮਾ ਦੀ ਪ੍ਰਾਪਤੀ ਲਈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਅੱਜ ਰੌਲਾ ਵੱਧ ਗਿਆ। ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਸਾਧ ਸੰਗਤ ਜੀ, ਓਸ਼ੋ ਜੀ ਨੇ ਇੱਕ ਗੱਲ ਕਹੀ ਹੈ, ਮੈਨੂੰ ਖਿਮਾ ਕਰਨੀ ਜੇ ਕਿਸੇ ਨੂੰ ਉਹਨਾਂ ਦਾ ਨਾਮ ਨਾ ਚੰਗਾ ਲੱਗੇ ਤੇ ਮੈਨੂੰ ਮਾਫ ਕਰ ਦੇਣਾ, ਕਿਉਂਕਿ ਕਿਸੇ ਦੀ ਅੱਛਾਈ ਔਰ ਬੁਰਾਈ ਦੇਖਣ ਦੀ ਮੈਨੂੰ ਅਥਾਰਟੀ ਨਹੀਂ, ਨਾਲੇ ਮੇਰੇ ਕੋਲ ਇੰਨਾ ਟਾਈਮ ਵੀ ਨਹੀਂ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਉਹਨੇ ਇੱਕ ਗੱਲ ਕਹੀ, ਜਦੋਂ ਉਹਨੇ ਸਿੱਖ ਧਰਮ ਨੂੰ ਬਹੁਤ ਉਚਾਈ ਤੇ ਲਿਜਾ ਕੇ ਉਹਦੀ ਤਾਰੀਫ ਕੀਤੀ ਨਾ ਸਿੱਖ ਧਰਮ ਦੀ, ਕਹਤੇ ਧਰਮ ਤੋਂ ਬਹੁਤ ਬੜੀਆ ਥਾ, ਅੱਛਾ ਥਾ, ਐਸਾ ਐਸਾ ਧਰਮ, कहता लेकिन दुख की बात है, गलत लोगों के हाथ में आ गया। ਇੱਕ ਵਾਰ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
This is true. ਪਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਦੋ ਟੁਕਾਂ 'ਚ ਸਮਝਾ ਦਿੱਤਾ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਰੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲੈਣ ਨਾ ਢੋਈ। ਜੇ ਗੱਲ ਤੇ ਅਮਲਾਂ ਦੀ ਏ, ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਗੁਰਸੰਗਤ ਜੀ, ਆਓ ਅਗਲੀਆਂ ਤੁਕਾਂ ਸ਼ਰਵਣ ਕਰਦੇ ਹਾਂ। ਕੱਚਾ ਰੰਗ ਕਸੂੰਬ ਕਾ, ਕੱਚਾ ਰੰਗ ਕਸੂੰਬ ਦਾ, ਪਾਣੀ ਧੋਤੇ ਥਿਰ ਨ ਹੋਈ, ਪਾਣੀ ਧੋਤੇ ਥਿਰ ਨ ਹੋਈ। ਕਰਨ ਬਖੀਲੀ ਆਪ ਵਿੱਚ ਹੋ, ਕਰਨ ਬਖੀਲੀ। ਸਾਰੇ ਪੜ੍ਹਿਓ ਜਰਾ। ਕਰਨ ਬਖੀਲੀ ਆਪ ਵਿੱਚ, ਕਰਨ ਬਖੀਲੀ ਆਪ ਵਿੱਚ, ਰਾਮ ਰਹੀਮ ਇੱਕ ਥਾਂ ਖਲੋਈ। ਸਫਰੀ, ਇਹ ਸਭ ਝਗੜਾ ਅੰਦਰ ਦਾ, ਨਾ ਮਸਜਿਦ ਦਾ ਨਾ ਮੰਦਰ ਦਾ। ਇਹ ਕੋਈ ਮਸਜਿਦ ਮੰਦਰ ਦਾ ਝਗੜਾ ਨਹੀਂ, ਝਗੜਾ ਤਾਂ ਰਾਜਨੀਤਿਕ ਲੋਕਾਂ ਦਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਂ ਖਲੋਈ। ਕਿਸੇ ਸ਼ਾਇਰ ਦੀ ਚੰਦ ਬਿਆਨੀ ਹੈ ਗੁਰੂ ਸੰਗਤ ਜੀ। ਅੱਜ ਦਾ ਯੁੱਗ, ਅੱਜ ਦਾ ਵਿਸ਼ਾ। ਮੈਂ ਦੁਪਹਿਰੇ ਇੱਕ ਗੱਲ ਕੀਤੀ ਸੀ, ਜਿੱਥੇ ਕੀਰਤਨ ਕਰਨ ਗਿਆ, ਕਿ ਕਿਸ ਸ਼ਾਇਰ ਨੇ ਲਿਖਿਆ ਸੀ ਕਿ मज़हब नहीं सिखाता, मज़हब नहीं सिखाता आपस में बैर रखना। ਉਸੇ ਨੂੰ ਇੱਕ ਪੰਕਤੀ ਲਿਖਣੀ ਪਈ, कहते आज मजहब ही सिखाता है आपस में बैर रखना।